ਮਾਣਯੋਗ ਬੇਨਤੀ ਕਰਾਂਗਾ ਰਾਜਪਾਲ ਸਾਹਿਬਾਨ ਪਰਸ਼ੀ ਦਫ਼ਤਰਾਂ ਸਾਹਿਬ ਤੁਹਾਡੀ ਸਾਨੂੰ ਅਤੇ ਹਰਗਨ ਸਾਹਿਬ ਕੀ ਉਹ ਸਿੰਘ ਸਾਹਿਬ ਜਾਨੀ ਬਾਬਾ ਦੇਖ ਸਿੰਘ ਜੀ ਨੂੰ ਦਸਤਾਰ ਪੇਟ ਕਰੋ ਮਿਹਰੇ ਸਾਹਮਣੇ ਮਿਹਰੇ ਸਾਹਿਬ ਬੋਲੋ ਜਗਰਜੀਤ ਕਾਲ ਸਾਹਿਬ ਬਾਈਗੁਰਦੀਪਾਤੇ ਸਿੱਖਾਂ ਦੀ ਸ਼ਰਮੌਰ ਧਾਰਮਿਕ ਸੰਸਥਾ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ 7 ਮਾਰਚ ਨੂੰ ਜੋ ਮਤਾ ਪਾਇਆ ਗਿਆ ਸੀ ਐਜੈਕਟਿਵ ਵੱਲੋਂ ਉਹਦੇ ਤਹਿਤ ਅੱਜ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਇਹਨਾਂ ਦੀ ਜਿਹੜੀ ਦਸਤਾਰਬੰਦੀ ਆ ਉਹ ਤਖਤ ਸ਼੍ਰੀ ਦਮਦਮਾ ਸਾਹਿਬ ਵਿਖੇ ਹੋਈ ਆ ਇਹ ਜਿਹੜੀ ਸੇਵਾ ਵਾ ਇਹ ਬਿਨਾ ਪਾਗਾਂ ਤੋਂ ਨਹੀਂ ਮਿਲਦੀ ਤੇ ਹਰ ਬੰਦਾ ਜਿਹੜਾ ਸੱਚੇ ਪਾਤਸ਼ਾਹ 'ਚ ਯਕੀਨ ਕਰਦਾ ਉਹ ਹਰ ਇੱਕ ਇਸ ਗੱਲ ਨੂੰ ਜਾਣਦਾ ਕਿ ਜਦੋਂ ਸਤਿਗੁਰੂ ਜੀ ਦੀ ਮਰਜ਼ੀ ਹੁੰਦੀ ਆ ਤੇ ਉਦੋਂ ਹੀ ਇਹ ਸੇਵਾ ਮਿਲਦੀ ਆ ਤਾਂ ਇਹ ਵੱਡੇ ਪਾਗਾਂ ਦੀ ਨਿਸ਼ਾਨੀ ਆ ਬਾਕੀ ਇਹ ਠੀਕ ਹੈ ਕਿ ਅੱਜ ਕੌਮ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਵਾਂ ਤੇ ਇਹਨਾਂ ਚੁਣੌਤੀਆਂ ਤੋਂ ਪਾਰ ਆਪਾਂ ਤਾਂ ਹੀ ਜਾ ਸਕਦੇ ਹਾਂ ਜੇ ਸਤਿਗੁਰੂ ਦੇ ਹੁਕਮ ਦੇ ਮੁਤਾਬਕ ਸੱਚੇ ਪਾਤਸ਼ਾਹ ਦੀ ਬਾਣੀ ਦੇ ਮੁਤਾਬਕ ਚੱਲਾਂਗੇ ਔਰ ਮੈਨੂੰ ਇਹ ਯਕੀਨ ਆ ਕਿ ਸਿੰਘ ਸਾਹਿਬ ਬਾਬਾ ਟੇਕ ਸਿੰਘ ਦੀ ਇਹ ਦੇਸ਼ ਮਾਲਵਾ ਜਿਹੜਾ ਇਹ ਕਲਗੀਧਰ ਪਾਤਸ਼ਾਹ ਜੀ ਦੀ ਵਰਸਾਈ ਧਰਤੀ ਆ ਸੱਚੇ ਪਾਤਸ਼ਾਹ ਜੀ ਦਾ ਇੱਥੇ ਤਖਤ ਆ ਔਰ ਇਸ ਮਾਲਵੇ ਦੀ ਧਰਤੀ ਤੇ ਇਹ ਵਿਚਰ ਕੇ ਜਿਹੜਾ ਇੱਥੇ ਪਤਤਕ ਪੁਨਾਵਾ ਜਾਂ ਕਈ ਹੋਰ ਇਦਾਂ ਦੀਆਂ ਸਮੱਸਿਆਵਾਂ ਹੈਗੀਆਂ ਬਾਬਾ ਜੀ ਖੁੱਲਾ ਸੰਗਤ ਦੇ ਵਿੱਚ ਵਿਚਰਨਗੇ ਤੇ ਖੁੱਲਾ ਬਿਤਰ ਕੇ ਜੋ ਵੀ ਸਮੱਸਿਆਵਾਂ ਵਾ ਗੁਰੂ ਦੇ ਆਸ਼ੇ ਦੇ ਮੁਤਾਬਕ ਉਹਦਾ ਹੱਲ ਕਰਨ ਕੇ ਅੱਜ ਲੋੜ ਵੀ ਹੈਗੀ ਐ ਕਿਉਂਕਿ ਮੈਂ ਪਿਛਲੇ 1 ਮਹੀਨੇ ਤੋਂ ਪੰਜਾਬ 'ਚ ਘੁੰਮ ਰਿਹਾ ਸੰਗਤਾਂ ਨੇ ਦਿਲ ਖੋਲ ਕੇ ਸਵਾਗਤ ਕੀਤਾ ਜਦੋਂ ਆਪਾਂ ਹਰੇਕ 'ਚ ਬੈਠਨੇ ਆਂ ਔਰ ਸੱਚੇ ਪਾਤਸ਼ਾਹ ਦੇ ਜਿਹੜੇ ਉਪਦੇਸ਼ ਆ ਫਲਸਫਾ ਜਿਹੜਾ ਗੁਰੂ ਦਾ ਉਹਦੀ ਜਦੋਂ ਗੱਲ ਕਰਦੇ ਆਂ ਤੇ ਹਰੇਕ ਮਿਲਣ ਵਾਲਾ ਜਿਹੜਾ ਮਾਈ ਭਾਈ ਆ ਉਹ ਸੱਚੇ ਪਾਤਸ਼ਾਹ ਦੇ ਫਲਸਫੇ ਨੂੰ ਸੁਣ ਕੇ ਆਨੰਦਿਤ ਹੁੰਦਾ ਵਾ ਗੁਰੂ ਦਾ ਫਲਸਫਾ ਹੈ ਈਮਾਨ ਇੱਕ ਗੱਲ ਸਾਨੂੰ ਹਮੇਸ਼ਾ ਚੇਤੇ ਰੱਖਣੀ ਚਾਹੀਦੀ ਆ ਕਿ ਦੇਖੋ ਜਿੰਦਗੀ ਦੇ ਵਿੱਚ ਜਿੰਨੀਆਂ ਮਰਜ਼ੀ ਚਿੰਤਾਵਾਂ ਬਿਪਤਾਵਾਂ ਸਮੱਸਿਆਵਾਂ ਹੋਣ ਪਰ ਸਾਡੇ ਗੁਰੂ ਨੇ ਸਾਨੂੰ ਲਿਖ ਕੇ ਦਿੱਤਾ ਉਹੀ ਹੱਲ ਆ ਉਹ ਹੈਗਾ ਧੁਰ ਕੀ ਬਾਣੀ ਆਈ ਤੈਨ ਸਗਲੀ ਚਿੰਤ ਮਿਟਾਈ ਸਾਰੀਆਂ ਚਿੰਤਾਵਾਂ ਗੁਰੂ ਦੀ ਬਾਣੀ ਨੇ ਦੂਰ ਕਰਦੀਆਂ ਬਾਣੀ ਦੇ ਪ੍ਰਚਾਰ ਨੂੰ ਬਾਬਾ ਜੀ ਪੂਰੇ ਮਾਲਵੇ ਚ ਲੈ ਕੇ ਜਾਣਗੇ ਸੰਗਤ ਚ ਲੈ ਕੇ ਜਾਣਗੇ ਤੋਂ ਮੈਂ ਜਿੱਥੇ ਸਮੁੱਚੀ ਸੰਗਤ ਨੂੰ ਵਧਾਈ ਦਿੰਦਾ ਉੱਥੇ ਬਾਬਾ ਏਕ ਸਿੰਘ ਜੀ ਸਿੰਘ ਸਾਹਿਬ ਨੂੰ ਵੀ ਵਧਾਈ ਦਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਬਹੁਤ ਵਧੀਆ ਤੇ ਇਹ ਸਾਰਥਿਕ ਫੈਸਲਾ ਹੈਗਾ ਸਿੰਘ ਸਾਹਿਬ ਜੀ ਅੱਜ ਫੇਰ ਫੈਰੋ ਦਿੱਤੀ ਗਿਆ ਡੇਰਾ ਮੁਖੀ ਚਰਸਾ ਮੁਖੀ ਨੂੰ ਪਰ ਸਿੰਘ ਦੇ ਜਿਹੜੇ ਜ਼ਿਲ੍ਹੇ 'ਚ ਬੈਠੇ ਨੇ ਬਦਿੰਦੀ ਸਿੰਘ ਦੇ ਉਹ ਜ਼ਿਲ੍ਹੇ 'ਚ ਬੈਠੇ ਨੇ ਕੀ ਕਹਿਣਾ ਚਾਹੁੰਦੇ ਦੇਖੋ ਇਹ ਦੋ ਦੋਰਾ ਕਿਰਦਾਰ ਦੇਖੋ ਕਾਨੂੰਨ ਤੇ ਸਭ ਲਈ ਬਰਾਬਰ ਹੁੰਦਾ ਤੇ ਇਸ ਸੁਧਾਨ ਦੇ ਮੁਤਾਬਕ ਜਿਹੜੇ ਬੰਦੇ ਨੂੰ ਰੇਪਿਸਟ ਕੋਸ਼ਤ ਕੀਤਾ ਗਿਆ ਹੋਵੇ ਔਰ سنگੀਨ ਦੋਸ਼ ਇਥੋਂ ਦੀ ਅਦਾਲਤ ਨੇ ਲਾਇਆ ਹੋਣ ਬੜੇ سنگੀਨ ਉਸ ਬੰਦੇ ਨੂੰ ਹਰ ਚੌਥੇ ਪੰਜਵੇਂ ਦਿਨ ਛੱਡ ਦੇਣਾ ਤੇ ਫਿਰ ਆਪਾਂ ਕੱਦ ਹੋਏ ਰੋਲਾ ਪਾਇਆ ਹੈ ਇਹਨੂੰ ਬਾਹਰ ਹੀ ਕੱਢ ਦਿਓ ਚੰਗੀ ਤਰ੍ਹਾਂ ਦੂਜੇ ਬੰਨੇ ਕਾਲੀ ਭਾਈ ਬਸੰਤ ਸਿੰਘ ਹੁਣੀ ਜਿਹੜੇ ਬਠਿੰਡਾ ਜੇਲ੍ਹ ਤੇ ਬੰਦਾ ਉਹ ਉਹਨਾਂ ਨੇ ਮੇਰੇ ਤੱਕ ਸੁਨਿਆ ਪਹਚਾਇਆ ਵੀ ਸਾਨੂੰ ਤੇ ਬਠਿੰਡਾ ਜੇਲ੍ਹ ਦੇ ਅੰਦਰ ਵੀ ਜਿਹੜਾ ਗੁਰਦੁਆਰਾ ਸਾਹਿਬ ਆ ਨਾ ਉਥੇ ਦਰਸ਼ਨ ਨਹੀਂ ਕਰਨ ਦੇਂਦਾ ਅੰਦਰ ਗੁਰਦੁਆਰਾ ਸਾਹਿਬ ਨਹੀਂ ਜਾਣ ਦਿੰਦੇ ਇਹ ਦੋਹਰਾ ਕਿਰਤਾਰ ਕਿਉਂ ਆ ਜਿਹੜੇ ਤੇ ਬੰਦੇ ਰੇਪਸਟਾਰ ਜਿਹੜੇ ਜੁਰਮੀ ਬੰਦੇ ਆ ਜਿਨ੍ਹਾਂ ਨੇ ਵੱਡੇ ਕ੍ਰਾਈਮ ਕੀਤੇ ਆ ਝੂਠੇ ਸੌਦੇ ਵਾਲਾ ਇਹਨਾਂ ਨੂੰ ਤੁਸੀਂ ਪਿਕਨਿਕ ਮਨਾਉਣ ਲਈ ਰੋਜ਼ ਆ ਗਰਮੀਆਂ ਦੀਆਂ ਛੁੱਟੀਆਂ ਕੱਟਦੀਆਂ ਹਨ ਪਹਿਲਾਂ ਸਾਲ ਦੀਆਂ ਕੱਟੀਆਂ ਆਈ ਫੇਰ ਅੱਗੇ ਕੋਈ ਸਦਾ ਭਾਰ ਦੀਆਂ ਛੁੱਟੀਆਂ ਆ ਜਾਣਗੀਆਂ ਤੇ ਬਾਹਰ ਹੀ ਕੱਢ ਦੋ ਆਪਾਂ ਕਿਉਂ ਐਵੇਂ ਇਦਾ ਕਰ ਰਹੇ ਆ ਸਾਡੇ ਜਿਹੜੇ ਸਿੱਖ ਆ ਉਹਨਾਂ ਨੂੰ ਤੁਸੀਂ ਜੇਲਾਂ ਦੇ ਵਿੱਚ ਗੁਰਦੁਆਰਾ ਸਾਹਿਬ ਨਹੀਂ ਜਾਣ ਦਿੰਦੇ ਕੀ ਸਾਡਾ ਨਿੱਤ ਕੱਕ ਨਹੀਂ ਸਿੱਖਦਾ ਕਿ ਉਹ ਗੁਰਦੁਆਰਾ ਸਾਹਿਬ ਜਾਵੇ ਗੁਰੂ ਦੇ ਦਰਸ਼ਨ ਕਰੇ ਗੁਰੂ ਦੀ ਬਾਣੀ ਦਾ ਪਾਠ ਕਰੇ ਬੰਦੀ ਸਿੰਘਾ ਜਿਹੜੇ ਸਾਡੇ ਭਾਵੇਂ ਭਾਈ ਦਵਿੰਦਰਪਾਲ ਸਿੰਘ ਜੀ ਭੁੱਲ ਰੋਣਾ ਜਿੰਨੇ ਵੀ ਬੰਦੀ ਸਿੰਘਾ ਸਾਡੇ ਭਾਈ ਗੁਰਮੀਤ ਸਿੰਘ ਹੋਣ ਖੇੜਾ ਸਾਹਿਬ ਹੋਣ ਜਾਂ ਭਾਈ ਜਗਤਾਰ ਸਿੰਘ ਹਵਾਰਾ ਭਾਈ ਜਗਤਾਰ ਸਿੰਘ ਤਾਰਾ ਪਰਮਜੀਤ ਸਿੰਘ ਧੋਰਾ ਜਿੰਦਾਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣ ਉਹਨਾਂ ਦੇ ਮਸਲੇ ਠੀਉਂਦੇ ਤੇ ਉਹ ਪਹਿ 18 ਮਾਰਚ ਨੂੰ ਹੁਕਮ ਹੋਇਆ ਸੀ ਕਿ ਭਾਈ ਰਾਜਵਾਨਾ ਦੇ ਮਸਲੇ ਤੇ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਜਰੂਰ ਕੋਈ ਫੈਸਲਾ ਹੋਊਗਾ ਉਹ ਦਿਨ ਅਲਸਤੇ ਦੀ ਨਹੀਂ ਕੇਸ ਆਇਆ ਤੇ ਕੀ ਕਵਾਂਗੇ ਆਪਾਂ ਸਰਕਾਰਾਂ ਨੂੰ ਦੇਖਣਾ ਚਾਹੀਦਾ ਵੀ ਦੁਨੀਆ ਵੀ ਦੇਖ ਰਹੀ ਆ ਤੇ ਸਿੱਖ ਵੀ ਦੇਖ ਰਹੇ ਆ ਤੇ ਜਿਹੜੇ ਵੀ ਲੋਕ ਇੱਥੇ ਮਨੁੱਖੀ ਕਦਰਾਂ ਕੀਮਤਾਂ ਨੂੰ ਪਿਆਰ ਕਰਦੇ ਆ ਉਹ ਵੀ ਦੇਖ ਰਹੇ ਆ ਇਹ ਠੀਕ ਨਹੀਂ ਆ ਸਿੰਘ ਸਾਡੀ ਪਿੰਸੰਤ ਸਿੰਘ ਵਾਲੇ ਮਸਲੇ ਵਿੱਚ ਕੋਈ ਅਕਾਲ ਤਖਸਾਬ ਉਹਨਾਂ ਕੋਈ ਐਸਜੀਪੀਸੀ ਨੂੰ ਨਿਰਦੇਸ਼ ਜਾਂ ਕੋਈ ਪ੍ਰਸ਼ਾਸਨ ਨੂੰ ਸਰਕਾਰ ਨਾਲ ਕੋਈ ਰਾਬਤਾ ਐਸਜੀਪੀਸੀ ਆਪਣੇ ਸਾਹਮਣੇ ਬੈਠੀ ਆ ਜੀ ਐਸਜੀਪੀਸੀ ਦੇ ਨਾਲ ਆਪਣੀ ਪਹਿਲਾਂ ਵੀ ਗੱਲ ਹੋਈ ਆ ਇਹ ਰਾਬਤਾ ਕਰ ਰਹੇ ਨੇ ਔਰ ਇਹ ਤੇ ਜੋ ਸਰਕਾਰ ਦੇ ਨਾਲ ਰਾਬਤਾ ਕਾਇਮ ਕਰਕੇ ਐਸਜੀਪੀਸੀ ਜ਼ਰੂਰ ਕਰੂਗੀ ਇਹਨਾਂ ਨੂੰ ਕਹਿ ਦਿੱਤਾ ਗਿਆ ਵਾ ਕਿ ਇਹ ਮਸਲਾ ਕਿਸੇ ਬਸੰਤ ਸਿੰਘ ਦਾ ਨਹੀਂ ਆ ਇਹ ਮਸਲਾ ਇੱਕ ਸਿੱਖ ਦਾ ਤੇ ਇੱਕ ਗੁਰੂ ਦਾ ਵਾ ਸਾਨੂੰ ਸਾਡੇ ਗੁਰੂ ਦਾ ਹੁਕਮ ਆ ਕਿ ਸਿੱਖ ਨੇ ਗੁਰੂ ਦੇ ਦਰਸ਼ਨ ਕਰਨੇ ਆ ਸੱਚੇ ਪਾਤਸ਼ਾਹ ਦੀ ਸੰਗਤ ਵਿੱਚ ਜਾਣਾ ਤੇ ਜੇਲਾਂ ਦੇ ਵਿੱਚ ਗੁਰਦੁਆਰਾ ਸਾਹਿਬ ਹੋਰ ਕਾਦੇ ਲਈ ਬਣਦੇ ਬਣੇ ਦੇ ਇਸੇ ਕੰਮ ਲਈ ਆ ਨਾ ਕਿ ਉੱਥੇ ਜਾ ਕੇ ਉਹ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਪਾਠ ਕਰਨ ਮੰਨ ਚ ਸਹਿਜ ਟਿਕਾ ਲੈਣ ਇਸ ਕਰਕੇ ਸਿੱਖ ਤੇ ਗੁਰੂ ਦਾ ਮਸਲਾ ਐਸਜੀਪੀਸੀ ਸਿੱਖਾਂ ਦੀ ਸਰਮੌਰ ਧਾਰਮਿਕ ਸੰਸਥਾ ਵਾ ਤੇ ਮੈਨੂੰ ਲੱਗਦਾ ਵੀ ਇਹ ਸੋ ਮੋਟੋ ਲੈਣਗੇ ਜੀ ਮੈਂ ਬੱਸ ਕਿਵੇਂ ਦੇਖਦੇ ਆ ਜੇ ਨਿਯੁਕਤੀ ਕੀਤੀ ਗਈ ਹੈ ਬ੍ਰਿਸ਼ ਸਾਲਾ ਸ਼ੌਕਨਾ ਦਿਖਾਇਆ ਦਿੱਤੀ ਗਈ ਹੈ ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਗੁਰਪਤਰੀ ਦੀ ਥਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਸਤਿਗੁਰੂ ਮਹਾਰਾਜ ਜੀ ਨੇ ਮਹਾਨ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ ਬਾ암ਨ ਪਵਿੱਤਰ ਸਥਾਨ ਆਗਤ ਸ੍ਰੀ ਦੰਮਨ ਸਾਹਿਬ ਗੁਰੂ ਕਾਂਸੀ ਜੀ ਦੇ ਜੇਦਾ ਸਾਡੇ ਬਹੁਤ ਹੀ ਸਤਕਾਰ ਜੋ ਮਹਾਨ ਸ਼ਖਸੀਅਤ ਬਾਬਾ ਢੀਕ ਸਿੰਘ ਜੀ ਧਨੋਲਾ ਜਿਨ੍ਹਾਂ ਨੂੰ ਅੱਜ ਸਰਕਾਰ ਜੋਗ ਸਿੰਘ ਸਾਹਿਬ ਜਾਨੀ ਕੁਲਦੀਪ ਸਿੰਘ ਜੀ ਗੜਗੱਤ ਸਮੁੱਚੀ ਸ਼ਰਮਣੀ ਬਰ ਦੁਆਰਾ ਪ੍ਰਬੰਧ ਕਮੇਟੀ ਸਮੁੱਚਾ ਜਥੇਬੰਦੀਆਂ ਨੇ ਸ੍ਰੀ ਦਾਲタル ਸਾਹਿਬ ਜੀ ਦੀ ਜਥੇ ਧਾਰਨੀ ਦੀ ਸੇਵਾ ਮਾ ਬਾਠੇਕ ਸਿੰਘ ਜੀ ਨੂੰ ਸੰਭਾਲੀ ਹੈ ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਇਹ ਬਾਬਾ ਟੇਕ ਸਿੰਘ ਜੀ ਬਚਪਨ ਤੋਂ ਲੈ ਕੇ ਸੇਵਾ ਸਿੱਖੀ ਦਾ ਪ੍ਰਚਾਰ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਦੇ ਵਿੱਚ ਤਤਪਰ ਰਹੇ ਨਾ ਇਹਨਾਂ ਨੇ ਬਹੁਤ ਵੱਡੀਆਂ ਸੇਵਾਵਾਂ ਐ ਅੱਜ ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਤੇ ਨਾਲ ਨਾਲ ਜੋ ਅੱਜ ਬਹੁਤ ਹੀ ਸ਼ਾਨੋ ਸ਼ਕਤ ਦੇ ਨਾਲ ਇਹਨਾਂ ਦੀ ਤਖਤ ਉਹ ਤਖਤ ਸਾਹਿਬ ਦੀ ਜੋ ਜੇਸੇਦਾਰੀ ਸੀ ਸੇਵਾ ਸੰਭਾਲੀ ਐ ਇਹ ਬਹੁਤ ਹੀ ਖੁਸ਼ੀਆਂ ਪ੍ਰਾਯਾ ਦਿਹਾੜਾ ਤਗੜੇ ਹੋ ਕੇ ਆਰੰਭ ਪ੍ਰਚਾਰ ਪ੍ਰਚਾਰ ਪ੍ਰਸਾਰ ਕਰਨਾ ਹੈ ਗੁਰਮਰਦਾ ਪ੍ਰਚਾਰ ਪ੍ਰਸਾਰ ਕਰਨਾ ਹੈ ਬਹੁਤ ਬਹੁਤ ਬਧਾਗਿਆ ਸਿੰਘ ਸਾਹਿਬ ਜੀ ਨੂੰ ਸਮੁੱਚੀਆਂ ਸੰਗਤਾਂ ਨੂੰ ਸਮੁੱਚੇ ਸ਼ਤਾਪ ਨੂੰ ਵਾਇਗੁਰ ਜੀ ਕਾਕਰ ਸਾਹਿਬ ਵਾਇਗੁਰ ਜੀ ਕੀ ਬਤੇ ਅੱਜ ਬਸ ਬਸ ਇਯੁਕਤੀ ਕੀਤੀ ਗਈ ਹੈ ਕਿਵੇਂ ਦੇਖਦੇ ਹੋ ਵੱਡੀ ਕਿਸ ਸੰਗਤਾਂ ਨੇ ਵੀ ਉਨੀਤ ਕੀਤੀ ਹੈ ਤਖਤਾ ਦੇ ਜੱਥੇਦਾਰ ਮੈਂ ਸਮਝਦਾ ਬਹੁਤ ਖੁਸ਼ੀ ਦੀ ਗੱਲ ਹੈ ਖਾਸ ਕਰ ਮਾਲਵੇ ਇਲਾਕੇ ਤੇ ਤਖਸਰੀ ਦਮਦਮਾ ਸਾਹਿਬ ਵਿਖੇ ਜੋ ਬਾਬਾ ਇੱਕ ਸਿੰਘ ਜੀ ਧਨੋਲਾ ਨੂੰ ਤੱਕ ਸ੍ਰੀ ਦਮਨੋਆ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਕ ਕਮੇਟੀ ਨੇ ਪਹਿਲਾਂ ਉਸ ਤੋਂ ਬਾਅਦ ਸਮੁੱਚੇ ਹਾਊਸ ਨੇ 28 ਤਰੀਕ ਨੂੰ ਮੋਹਰ ਲਾਈ ਹੈ ਸੋ ਇਹ ਵਧਾਈ ਦਿਨਾਂ ਜਿੱਥੇ ਮੈਂ ਬਾਬਾ ਟੀਕ ਸਿੰਘ ਜੀਆਂ ਨੂੰ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਪੈਸ਼ਲਿਸ ਦਾ ਸਵਾਗਤ ਕਰਦਾ ਕਿਉਂਕਿ ਇਹ ਸੰਸਥਾ ਦੇ ਸਮੁੱਚੇ ਮੈਂਬਰ ਸਹਿਬਾਨ ਮੈਂ ਸਮਝਦਾ ਤਨੋ ਮਨੋ ਪੰਥ ਦੀ ਸੇਵਾ ਕਰ ਰਹੇ ਨੇ ਤੈਉ ਜੋ ਇਹ ਮਹਿਰਤਾ ਯੋਗ ਇਨਸਾਨਾਂ ਦੀਆਂ ਹੋ ਰਹੀਆਂ ਬਾਬਾ ਟੀਕ ਸਿੰਘ ਜੀ ਜਿੱਥੇ ਅਕਾਲੀ ਮੋਰਚਿਆਂ ਤੋਂ 1982 ਤੋਂ ਲੈ ਕੇ ਸਿੱਖ ਮੋਰਚਿਆਂ ਦੇ ਵਿੱਚ ਜੇਲ੍ਹਾਂ ਕਟੀਆਂ ਉਥੇ ਨਾਲ ਹੀ ਧਰਮ ਪ੍ਰਚਾਰ ਦੇ ਮੈਂਬਰ ਵੀ ਰਹੇ ਅਤੇ ਅੰਤਰਕ ਕਮੇਟੀ ਦੇ ਮੈਂਬਰ ਵੀ ਰਹੇ 26 ਸਾਲ ਸ਼੍ਰੋਮਣੀ ਕਮੇਟੀ ਮੈਂਬਰ ਦੀ ਸੇਵਾ ਨਿਭਾਈ ਤੇ ਖਾਸ ਕਰ ਗੁਰੂ ਘਰ ਦੀ ਜੋ ਸੇਵਾ ਨਿਭਾ ਰਹੇ ਹੈ ਉਹਨਾਂ ਤੋਂ ਉਮੀਦ ਹੈ ਆਸ ਹੈ ਕਿ ਵੱਡੀਆਂ ਸੇਵਾਵਾਂ ਇਸ ਮਾਲਵੇ ਇਲਾਕੇ ਦੇ ਵਿੱਚ ਅਮਰ ਸੰਚਾਰ ਦੀ ਪ੍ਰਚਾਰ ਦੀ ਧਰਮ ਪ੍ਰਚਾਰ ਕਮੇਟੀ ਦੀ ਗਵਾਹੀ ਦੇ ਵਿੱਚ ਕਰਨਗੇ ਮੈਂ ਦੁਬਾਰਾ ਫਿਰ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸ਼੍ਰੋਮਣੀ ਅਕਾਲੀ ਦਲ ਦਾ ਤੇ ਸਮੁੱਚੇ ਸਿੱਖ ਪੰਥ ਵੱਲੋਂ ਬਾਬਾ ਟੇਕ ਸਿੰਘ ਜੀਆਂ ਨੂੰ ਵਧਾਈ ਦਿਨਾ ਉੱਥੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਜੋ ਗਾਗੂ ਦੀ ਚੋਣ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਹਿਲਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਸੰਗਤਾਂ ਲਿੰਗ ਸਿੰਘ ਜਸੇਵੰਦੀਆਂ ਦਾ 90 ਮੀਟਰਕ ਸਾਲ ਸਮੂਹੀਆਂ ਸੰਗਤਾਂ ਦਾ ਧੰਨਵਾਦ ਕਰਦਾ ਦੂਜਾ ਕਿ ਮੇਰੇ ਤੋਂ ਪਹਿਲਾਂ ਸਿੰਘ ਸਾਭਜੀ ਨੇ ਕਿਹਾ ਅਸੀਂ ਮਾਲਵੇਚ ਪਿੰਡਾਂ ਪਿੰਡਾਂ ਜਾ ਕੇ ਸਿੱਖੀ ਦਾ ਪ੍ਰਚਾਰ ਤੇ ਅੰਮ੍ਰਿਤ ਸੰਚਾਰ ਇਹ ਹਰੇਕ ਨਗਰ ਚ ਪੰਜ ਪੰਜ ਪਿੰਡਾਂ ਦੇ ਜ਼ੋਨ ਬਣਾ ਕੇ ਅਸੀਂ ਅੰਮ੍ਰਿਤ ਸੰਚਾਰ ਦੀ ਲਹਿਰ ਚਲਾਵਾਂਗੇ ਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਲਵਾਂਗੇ ਤੇ ਜਿੰਨੇ ਵੀ ਇੱਥੇ ਅੱਜ ਸਿੰਘ ਸਾਹਿਬ ਸਾਡੇ ਆਏ ਆ ਭਾਈ ਅਮਰਜੀਤ ਸਿੰਘ ਜੀ ਤੇ ਆਪਣੇ ਗਿਆਨੀ ਕੇਵਲ ਸਿੰਘ ਜੀ ਤੇ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਸਾਡੇ ਤੇ ਮੈਂਬਰ ਸ਼ੋਰਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਗਤਰ ਸਾਹਿਬ ਸਮੁੱਚਾ ਸਤਿ ਆਵਦਾ ਮੈਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੇਵਾ ਤੋਂ ਸੇਵਾ ਬਣਿਆਈ ਧੁਕੋ ਪਰਮ ਗੁਰੂ ਜਰ ਪਰਮ ਪਤਿ ਪਾਈ ਸਤ ਗੁਰ ਕੀ ਸੇਵਾ ਸਭਲ ਹੈ ਜੀ ਕੋ ਕਲ ਚਿਤ ਲਾਇ ਬਨ ਚਿਤਿਆ ਤਲ ਪਾਵਨਾ ਹੋਮੈ ਜਿਸ ਪੂਜਾਰੀ ਇਹ ਮਹਾਂਵਾਕ ਸੰਸਾਰ ਦਲਗੀ ਤੇ ਪਾਦਸ਼ਾਹ ਜੀਓ ਆਪੀਆਂ ਦੇ ਪਾਵਨ ਪਤ ਸਾਹਿਬ ਜੀ ਦੀ ਸ਼ਿਵ ਸਭਾ ਹਰ ਜਤਕਾਰ ਬਾਬਾ ਧੀਰ ਸਿੰਘ ਦੀ ਹੋਣਰ ਸ੍ਰੋਮ ਦੀ ਮਦਦ ਨਾਲ ਪਰਮੰਤਰ ਕਮੇਟੀ ਸੋਚੀ ਪਰਤਵਾਰਨ ਸਾਧੂ ਜੀਓ سیوا کی بات بخش ہوئی رابطہ کے شب چونکی آنند ساچ جی کے آر جی کی ارداس اکرباد کرنی پری سو باڑی کا بھاگ سنگت سنساہ بنا لی آپیا نے کپا کرنی ساگ کی جتار بابا دیو دیا سراواں اپنے دارکا پیار گرساتی کا پرچار پرسار کر دیا داتا بخش کر کے نوازنا سرکی پنکھ سنگت کی حاضری تل پورا دل پروان کرم <سلام> کرنے فی اللہ اپنے دارکزا پیار گرس ਉਹ ਬਾਬਾ ਦੇਖ ਸਿੰਘ ਜੀ ਜੈਕਾਰੇ ਪਛੇ ਘਮ ਘਮ ਸਰ ਦਸਤਾਰ ਘੇਟ ਕਰ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਮੇਰਾ ਰਵੀ ਆਇਆ ਨਾ ਘੇਰੇ ਉਹ ਹੈ ਤਾਂ ਗਿਆ ਬੰਦਾ ਇੰਨੇ ਕਿਨੇ ਉਹ ਲੱਗਿਆ ਤੈਨੂੰ ਬਖਸ਼ੀ ਅਕਾਲ ਪਖਸਾ ਵੱਲੋਂ ਸਿੰਘ ਸਾਹਿਬ ਜੈਜੀ ਮੋਹਦ ਸਿੰਘ ਜੀ ਦਸਤਾਰ ਘੇਟ ਕਰ ਰਹੇ ਨੇ ਬੋਲੇ